ਮੁੱਖ ਮੰਤਰੀ ਭਗਵੰਤ ਮਾਨ ਤੇ ਕਿਸਾਨ ਆਗੂਆਂ ਦੀ ਆਪਸ 'ਚ ਖੜਕ ਗਈ। ਮੁੱਖ ਮੰਤਰੀ ਭਗਵੰਤ ਮਾਨ ਦੀ ਰਾਜੇਵਾਲ, ਉਗਰਾਹਾਂ ਵਰਗੇ ਵੱਡੇ ਆਗੂਆਂ ਦੇ ਨਾਲ ਖੜਕ ਗਈ, ਤਲਖੀ ਹੋ ਗਈ, ਅੰਦਰ ਤੂੰ ਤੂੰ ਮੈਂ ਮੈਂ ਹੋ ਗਈ। ਮਾਮਲਾ ਕੀ ਹੈ, ਤੁਹਾਨੂੰ ਸਾਰੀ ਗੱਲ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਪੰਜਾਬ ਭਵਨ ਦੇ ਵਿੱਚ ਕਿਸਾਨ ਜਥੇਬੰਦੀਆਂ ਜਾਣੀ ਕਿ ਸੰਯੁਕਤ ਕਿਸਾਨ ਮੋਰਚੇ ਤੇ ਪੰਜਾਬ ਦੇ ਮੁੱਖ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇਹਨਾਂ ਦੀ ਮੀਟਿੰਗ ਸੀ। ਮੀਟਿੰਗ ਇਹ ਸੀ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਲਗਭਗ ਅਠਾਰਾਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠ ਚੰਡੀਗੜ੍ਹ ਦੇ ਵਿੱਚ ਆਪਣਾ ਪੱਕਾ ਮੋਰਚਾ ਪੰਜ ਮਾਰਚ ਨੂੰ ਲਾਉਣ ਜਾ ਰਹੀਆਂ ਨੇ। ਉਸੇ ਨੂੰ ਲੈ ਕੇ ਮੁੱਖ ਮੰਤਰੀ ਨੇ ਅਚਨਚੇਤ ਮੀਟਿੰਗ ਸੱਦੀ ਤੇ ਸਾਰੇ ਕਿਸਾਨ ਆਗੂ ਮੀਟਿੰਗ 'ਚ ਪਹੁੰਚ ਗਏ। ਮੀਟਿੰਗ ਚੱਲ ਰਹੀ ਸੀ, ਸੱਤ ਅੱਠ ਏਜੰਡੇ ਜਿਹੜੇ ਆ ਉਹ ਅੱਠ ਏਜੰਡੇ ਆ ਜਿਹੜੇ ਉਹ ਵਿਚਾਰੇ ਗਏ ਸੀ। ਅਚਾਨਕ ਮੁੱਖ ਮੰਤਰੀ ਕਹਿੰਦੇ ਕਿ ਮੇਰੀ ਕਿਸੇ ਡਾਕਟਰ ਦੇ ਨਾਲ ਜਿਹੜਾ ਹੈ ਉਹ ਉਹ ਸਮਾਂ ਲਿਆ ਹੋਇਆ, ਡਾਕਟਰ ਨੂੰ ਮੈਂ ਆਪਣੀ ਅੱਖ ਦਿਖਾ ਕੇ ਆਉਣੀ ਹੈ ਤੇ ਮੈਂ ਜਾਣਾ। ਤਾਂ ਇਸ ਮਾਮਲੇ ਦੇ ਵਿੱਚ ਰਾਜੇਵਾਲ ਸਾਹਿਬ ਕਹਿੰਦੇ ਕਿ ਸਾਨੂੰ ਦਸ ਪੰਦਰਾਂ ਮਿੰਟ, ਪੰਜ ਦਸ ਮਿੰਟ ਹੋਰ ਦੇ ਦਿਓ, ਕੁਝ ਤੁਹਾਡੇ ਕੋਲੇ ਸਹਿਕਾਰਤਾ ਮਹਿਕਮਾ ਹੈ, ਉਹਦੇ ਮਸਲੇ ਵਿਚਾਰਨੇ ਨੇ। ਮੁੱਖ ਮੰਤਰੀ ਨੇ ਫਾਈਲਾਂ ਵਿਚਾਲੇ ਰੱਖੀਆਂ ਤੇ ਮੁੱਖ ਮੰਤਰੀ ਕਹਿੰਦੇ ਕਿ ਤੁਸੀਂ ਪੰਜ ਵਾਲੇ ਮੋਰਚੇ ਦਾ ਕੀ ਕਰੋਗੇ? ਕਿਸਾਨ ਆਗੂ ਕਹਿੰਦੇ ਕਿ ਭਾਈ ਸਾਡਾ ਨਾਲ ਤੁਸੀਂ ਮੀਟਿੰਗ ਕਰ ਰਹੇ ਹੋ, ਅਠਾਰਾਂ ਚੋਂ ਹਜੇ ਅੱਠ ਦੇ ਉੱਤੇ ਆਪਣੀ ਗੱਲਬਾਤ ਹੋਈ ਆ, ਸਹਿਮਤੀ ਬਣੀ ਆ, ਨਹੀਂ ਸਹਿਮਤੀ ਬਣੀ, ਅੱਠ ਆਪਾਂ ਵਿਚਾਰੇ ਆ ਵੀ ਆਪਾਂ ਇਹਨਾਂ ਨੂੰ ਵਿਚਾਰ ਲਈਏ ਫਿਰ ਆਪਾਂ ਦੇਖਦੇ ਆ। ਤਾਂ ਇੰਨੇ 'ਚ ਹੀ ਮੁੱਖ ਮੰਤਰੀ ਗੁੱਸੇ 'ਚ ਹੋਏ, ਲਾਲ ਪੀਲੇ ਹੋ ਗਏ ਤੇ ਮੁੱਖ ਮੰਤਰੀ ਕਹਿੰਦੇ ਕਿ ਭਾਈ ਕੋਈ ਸਿੱਟਾ ਸੁਣਨ ਜੇ ਤੁਸੀਂ ਗੱਲ ਨਹੀਂ ਸੁਣਨੀ, ਤੁਹਾਡੇ ਨਾਲ ਜਿਹੜੀਆਂ ਗੱਲਾਂ ਮੰਨੀਆਂ ਨੇ ਇਹ ਵੀ ਅਸੀਂ ਨਹੀਂ ਮੰਨਦੇ, ਅਸੀਂ ਤਾਂ ਜਾਂਦੇ ਹਾਂ। ਉੱਠ ਕੇ ਮੁੱਖ ਮੰਤਰੀ ਚੱਲਦੇ ਬਣੇ। ਮੁੱਖ ਮੰਤਰੀ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਓ ਕਰਕੇ ਗਏ ਆ, ਉਹਦੇ ਵਿੱਚ ਕੋਈ ਛੋਟੇ ਮੋਟਾ ਕੋਈ ਵਿਅਕਤੀ ਹੈ ਹੀ ਨਹੀਂ ਸੀ। ਬਲਬੀਰ ਸਿੰਘ ਰਾਜੇਵਾਲ ਵਰਗਾ ਵੱਡਾ ਕਿਸਾਨ ਆਗੂ, ਜੋਗਿੰਦਰ ਸਿੰਘ ਉਗਰਾਹਾਂ, ਰੁਲਦੂ ਸਿੰਘ ਮਾਨਸਾ ਨੇ ਵੱਡੇ ਆਗੂ ਸੀ ਲਗਭਗ ਸਾਰੇ, ਤੇ ਖਾਸ ਕਰਕੇ ਕੁਝ ਆਗੂ ਤਾਂ ਅਜਿਹੇ ਆ ਕਿ ਜਿਹੜੇ ਖੇਤੀ ਇਕਨੋਮੀ, ਐਗਰੀਕਲਚਰ ਇਕਨੋਮੀ ਦੇ ਉੱਤੇ ਖੇਤੀਬਾੜੀ ਨੂੰ ਲੈ ਕੇ ਕਾਫੀ ਚੀਜ਼ਾਂ ਜਿਹੜੀਆਂ ਨੇ ਮੁੱਖ ਮੰਤਰੀ ਖੁਦ ਉਹਨਾਂ ਤੋਂ ਪੁੱਛਦੇ ਰਹੇ ਟੈਲੀਫੋਨ ਕਰਕੇ ਕਿ ਮੈਂ ਲੋਕ ਸਭਾ 'ਚ ਬੋਲਣਾ ਕਿ ਮੈਨੂੰ ਦੱਸੋ। ਉਹਨਾਂ ਦੀ ਬੇਇੱਜ਼ਤੀ ਕਰਕੇ ਗਏ ਹੈ। ਮੈਂ ਦੇਖਦਾ ਸੀ ਸੋਸ਼ਲ ਮੀਡੀਆ ਦੇ ਉੱਤੇ ਵਧੀਆ ਕੀਤਾ ਮੁੱਖ ਮੰਤਰੀ ਨੇ, ਪੰਜਾਬ 'ਚ ਧਰਨੇ ਲਾਈ ਜਾਂਦੇ ਆ, ਤੇ ਫਿਰ ਪੰਜਾਬ ਦੇ ਕਿਸਾਨ ਹੁਣ ਕਲਕੱਤੇ ਜਾ ਕੇ ਧਰਨਾ ਦੇਣ। ਜੇ ਪੰਜਾਬ ਦੇ ਕਿਸਾਨ ਆਪਣੀ ਰਾਜਧਾਨੀ 'ਚ ਧਰਨਾ ਨਹੀਂ ਦੇ ਸਕਦੇ ਫਿਰ ਕਿੱਥੇ ਜਾ ਕੇ ਦੇਣਗੇ? ਕਲਕੱਤੇ ਜਾ ਕੇ ਦੇਣ। ਦਿੱਲੀ ਜਾਂਦੇ ਆ ਤਾਂ ਕਿਸਾਨਾਂ ਨੂੰ ਰਾਹ 'ਚ ਹਰਿਆਣੇ ਵਾਲੇ ਰੋਕ ਲੈਂਦੇ ਆ, ਜੇ ਮੰਨ ਹੀ ਲਿਆ ਜਾਵੇ ਕਿ ਦਿੱਲੀ ਨਾਲ ਮਸਲੇ ਨੇ। ਦੇਖੋ ਧਰਨੇ ਪ੍ਰਦਰਸ਼ਨ, ਬਲਬੀਰ ਸਿੰਘ ਰਾਜੇਵਾਲ ਨੇ ਇੱਕ ਸੀਨੀਅਰ ਪੱਤਰਕਾਰ ਨੇ ਪੁੱਛਿਆ ਕਿ ਭਾਈ ਫਿਰ ਤੁਸੀਂ ਪੱਕਾ ਮੋਰਚਾ ਲਾਉਂਗੇ ਲਾਉਂਗੇ ਪੰਜ ਨੂੰ? ਤਾਂ ਬਲਬੀਰ ਸਿੰਘ ਰਾਜੇਵਾਲ ਕਹਿੰਦੇ ਕਿ ਸਾਡਾ ਕੋਈ ਕਿੱਤਾ ਨਹੀਂ ਹੈ, ਇਹ ਸਾਡਾ ਕੋਈ ਪ੍ਰੋਫੈਸ਼ਨ ਨਹੀਂ ਹੈ, ਮੰਗਾਂ ਮੰਨੀਆਂ ਜਾਂਦੀਆਂ, ਸਾਨੂੰ ਕੀ ਲੋੜ ਸੀ ਮੋਰਚਾ ਲਾਉਣ ਦੀ, ਐਸੀ ਮੋਰਚਾ ਲਾ ਕੇ ਕੀ ਕਰਨਾ, ਸਾਡਾ ਕੋਈ ਸ਼ੌਂਕ ਥੋੜ੍ਹੀ ਹੈ। ਬਲਬੀਰ ਸਿੰਘ ਰਾਜੇਵਾਲ ਕਹਿੰਦੇ ਕਿ ਅਸੀਂ ਮੋਰਚਾ ਲਾਈਏ।
ਗੱਲ ਇਹ ਹੈ ਕਿ ਮੈਂ ਨਿੱਜੀ ਤੌਰ ਤੇ ਵੀ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਧਰਨੇ ਲਾਉਣ ਦਾ ਕੋਈ ਸ਼ੌਂਕ ਨਹੀਂ। ਮੈਂ ਸਟੂਡੈਂਟ ਐਕਟਿਵਿਸਟ ਰਿਹਾ ਹਾਂ, ਵਿਦਿਆਰਥੀ ਰਾਜਨੀਤੀ 'ਚ ਲੰਬਾ ਸਮਾਂ ਕੱਢਿਆ। ਕਿਹਦਾ ਜੀ ਕਰਦਾ ਚੰਗੀ ਭਲੀ ਸਵੇਰ ਉੱਠ ਕੇ ਤੇ ਕਿਸੇ ਨੂੰ ਧਰਨੇ ਤੇ ਜਾਣਾ ਪੈ ਜਾਵੇ ਤੇ ਸਾਰਾ ਦਿਨ ਭੁੱਖੇ ਤਿਹਾਏ ਉੱਥੇ ਬੈਠੇ ਰਹੀਏ? ਕਿਸੇ ਦਾ ਵੀ ਨਹੀਂ ਜੀ ਕਰਦਾ। ਗੱਲ ਇਹ ਹੈ ਕਿ ਮਸਲੇ ਹੈ ਜਿਹੜੇ, ਉਹਨਾਂ ਦਾ ਹੱਲ ਹੈ ਜਿਹੜਾ ਤੇ ਉਹ ਵੀ ਸਾਰਥਕ ਹੱਲ, ਜਿਹੜਾ ਸਮੁੱਚਤਾ ਦੇ ਲਈ ਸਾਰਥਿਕ ਹੋਵੇ, ਉਹ ਹੋਣਾ ਚਾਹੀਦਾ ਹੈ। ਖੇਤੀਬਾੜੀ ਬੇਸ਼ੱਕ ਸਨਅਤ ਹੈ ਜਿਹੜੀ, ਇੰਡਸਟਰੀ ਹੈ ਜਿਹੜੀ, ਉਹਦੀ ਲੋੜ ਹਮੇਸ਼ਾ ਹੀ ਰਹੀ ਹੈ, ਪਰ ਜੇ ਤੁਸੀਂ ਕਹਿ ਦੋਗੇ ਕਿ ਭਾਈ ਉਹਦਾ ਨੁਕਸਾਨ ਹੋ ਰਿਹਾ ਹੈ ਤਾਂ ਇਸ ਕਰਕੇ ਤੁਸੀਂ ਘਰ ਬਹਿ ਜਾਓ, ਤਾਂ ਫਿਰ ਖੇਤੀ ਦਾ ਤਾਂ ਉਹ ਤੋਂ ਕਈ ਗੁਣਾ ਨੁਕਸਾਨ ਹੋ ਰਿਹਾ। ਸਨਅਤਕਾਰ ਤਾਂ ਕਹਿ ਲਈਏ ਕਿ ਜੇ ਟੈਕਸ ਦਿੰਦੇ ਵੀ ਆ ਤਾਂ ਉਹਦੇ ਮੱਦੇ ਮੁਕਾਬਲੇ ਉਹਦੇ ਮੁਕਾਬਲੇ 'ਚ ਬਹੁਤ ਸਾਰੀਆਂ ਰਿਆਇਤਾਂ ਵੀ ਸਰਕਾਰ ਤੋਂ ਲੈ ਰਹੇ ਆ। ਜੇ ਕਿਸਾਨਾਂ ਦੀ ਸਬਸਿਡੀ ਹੈ ਤਾਂ ਜਿਹੜੀ ਇੰਡਸਟਰੀਲਿਸਟ ਨੂੰ ਮਿਲਦੀ ਹੈ, ਸਨਅਤਕਾਰਾਂ ਨੂੰ ਸਬਸਿਡੀਆਂ ਮਿਲਦੀਆਂ ਨੇ, ਰਿਆਇਤਾਂ ਮਿਲਦੀਆਂ ਨੇ, ਉਹ ਉਹਦਾ ਵੀ ਜਿਹੜਾ ਕੱਚਾ ਚਿੱਠਾ ਦੇਖਣਾ ਚਾਹੀਦਾ। ਕਿਸਾਨਾਂ ਸਿਰ ਜਿੰਨਾ ਕਰਜ਼ਾ ਕੁੱਲ ਸੰਘ ਦੇ ਅੰਦਰ, ਭਾਰਤੀ ਸੰਘ ਦੇ ਅੰਦਰ ਜਿੰਨਾ ਕੁੱਲ ਕਰਜ਼ਾ ਹੈ ਕਿਸਾਨਾਂ ਸਿਰ, ਉਦੋਂ ਜ਼ਿਆਦਾ ਤਾਂ ਇੱਕ ਇੱਕ ਜਿਹੜਾ ਨਿਗਮੀ ਘਰਾਣਾ, ਕਾਰਪੋਰੇਟ ਘਰਾਣਾ, ਉਸ ਤੋਂ ਵੱਧ ਦਾ ਤਾਂ ਉਹ ਵਿਆਜ ਮਾਫ ਕਰਾ ਚੁੱਕਿਆ ਹੈ, ਉਸ ਤੋਂ ਬਾਅਦ ਦਾ ਤਾਂ ਉਹ ਲੋਨ ਮਾਫ ਕਰਾ ਚੁੱਕਿਆ। ਪੰਜ ਭਾਰਤ ਦੀਆਂ ਬੈਂਕਾਂ ਜਿਹੜੀਆਂ ਨੇ ਉਹ ਕੰਗਾਲ ਕਰ ਦਿੱਤੀਆਂ ਗਈਆਂ ਇਹਨਾਂ ਸਨਅਤਕਾਰਾਂ ਤੇ ਉਦਯੋਗਪਤੀਆਂ ਦੇ ਵੱਲੋਂ, ਤਾਂ ਉਹਦਾ ਕੌਣ ਹਿਸਾਬ ਲਾਊਗਾ? ਹਾਲਾਂਕਿ ਕੋਆਪਰੇਟ ਬੈਂਕ ਦਾ ਜੇ ਲੋਨ ਇੱਧਰ ਉੱਧਰ ਹੋ ਜੇ ਤਾਂ ਕਿਸਾਨ ਦੇ ਗਲ 'ਚ ਸੰਘੀ ਜਿਹੜੀ ਆ ਉਹ ਘੁੱਟਣ ਵਾਲੀ ਕਰ ਦਿੱਤੀ ਜਾਂਦੀ ਹੈ। ਇਹ ਅਲੱਗਾ ਚੀਜ਼ਾਂ ਨੇ। ਗੱਲ ਇਹ ਹੈ ਕਿ ਮੁੱਖ ਮੰਤਰੀ ਦਾ ਇਸ ਤਰੀਕੇ ਪੰਜਾਬ ਦੇ ਚਾਹੇ ਉਹ ਸਨਅਤਕਾਰ ਹੋਣ, ਚਾਹੇ ਪੰਜਾਬ ਦੇ ਖੇਤ ਮਜ਼ਦੂਰ ਹੋਣ, ਭਾਵੇਂ ਸਨਅਤੀ ਮਜ਼ਦੂਰ ਹੋਣ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤਬਕਾ ਹੋਵੇ। ਹੁਣ ਧਰਨਾ, ਮੈਂ ਜਿਹੜੀ ਗੱਲ ਕਹਿਣਾ ਕਹਿਣੀ ਚਾਹੁੰਦਾ ਕਿ ਧਰਨਾ ਦੇਣਾ ਕਿਸੇ ਦਾ ਸ਼ੌਕ ਨਹੀਂ। ਮੁੱਖ ਮੰਤਰੀ ਕਹਿੰਦੇ ਕਿ ਵੀ ਆਹ ਮੰਗਾਂ ਮੰਨੀਆਂ ਗਈਆਂ, ਅੱਠ ਮੰਨੀਆਂ ਗਈਆਂ, ਤੁਹਾਡੀਆਂ ਦਸ ਰਹਿ ਗਈਆਂ। ਦਸ ਤੁਸੀਂ ਮੇਰੇ ਆ ਸੀਨੀਅਰ ਵਕੀਲ, ਮਾਫ ਕਰਨਾ, ਮੰਤਰੀ ਬੈਠੇ ਆ, ਤੁਸੀਂ ਇਹਨਾਂ ਨਾਲ ਡਿਸਕਸ ਕਰੋ ਤੇ ਆਪਾਂ ਨੇੜੇ ਲੱਗੀਏ। ਖੇਤੀਬਾੜੀ ਮੰਤਰੀ ਵੀ ਮੇਰੇ ਖਿਆਲ ਮੀਟਿੰਗ 'ਚ ਸੀ, ਆਪਾਂ ਖੰਤਰੀ ਖੇਤੀਬਾੜੀ ਮੰਤਰੀ ਬੈਠੇ ਆ ਜਾਂ ਕੋਈ ਵੀ ਸੀਨੀਅਰ ਮੰਤਰੀ ਬੈਠਾ, ਤੁਸੀਂ ਇਹਨਾਂ ਨਾਲ ਡਿਸਕਸ ਕਰੋ ਤੇ ਆਪਾਂ ਜਿਹੜਾ ਪੰਜ ਮਾਰਚ ਵਾਲਾ ਉੱਤੇ ਵਿਚਾਰ ਕਰ ਲਈਏ ਵੀ ਤੁਸੀਂ ਮੈਨੂੰ ਦੱਸ ਦਿਓ। ਆਪਾਂ ਮੈਂ ਮੰਤਰੀ ਸਾਹਿਬ ਨੂੰ ਕਹਿ ਜਾਂਦਾ ਕਿ ਤੁਸੀਂ ਇੱਦਾਂ ਨਹੀਂ ਇੱਦਾਂ ਕਰ ਲਿਓ, ਜਿੰਨਾ ਨੇੜੇ ਹੋ ਸਕੇ ਚੀਜ਼ਾਂ ਲਾ ਲਏ। ਦੇਖੋ, ਅਠਾਰਾਂ ਦੀਆਂ ਅਠਾਰਾਂ ਤਾਂ ਮੰਨੀਆਂ ਨਹੀਂ ਸੀ ਜਾ ਸਕਦੀਆਂ, ਜਿਹੜੀਆਂ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਸੀ ਉਹ ਮੰਨੀਆਂ ਜਾ ਸਕਦੀਆਂ ਸੀ। ਦੂਜੀਆਂ ਲਈ ਮੁੱਖ ਮੰਤਰੀ ਸਾਲਸੀ ਕਰ ਸਕਦੇ ਸੀ ਕੇਂਦਰ ਦੇ ਨਾਲ। ਹੁਣ ਮੁੱਖ ਮੰਤਰੀ ਉਹ ਤੋਂ ਵੀ ਗਏ, ਜਿਹੜੀਆਂ ਮੰਨੀਆਂ ਗਈਆਂ ਸੀ ਉਹ ਤੋਂ ਵੀ ਗਏ। ਪੰਜਾਬ ਦੇ ਵਿੱਚ ਧਰਨੇ ਦਾ ਮੁੱਢ ਤਾਂ ਮੁੱਖ ਮੰਤਰੀ ਨੇ ਖੁਦ ਬੰਨ੍ਹਤਾ। ਨਾਲੇ ਇਕੱਲੇ ਕਿਸਾਨ ਥੋੜ੍ਹਾ ਧਰਨਾ ਦਿੰਦੇ ਆ, ਕੀ ਪੰਜਾਬ ਦੇ ਅੰਦਰ ਵਕੀਲ ਧਰਨਾ ਨਹੀਂ ਦਿੰਦੇ? ਕੀ ਸਨਅਤਕਾਰ ਧਰਨਾ ਨਹੀਂ ਦਿੰਦੇ? ਕੀ ਮਾਸਟਰ ਧਰਨਾ ਨਹੀਂ ਦਿੰਦੇ? ਕੀ ਬਿਜਲੀ ਕਾਮੇ ਧਰਨਾ ਨਹੀਂ ਦਿੰਦੇ?
ਕੀ ਆਂਗਣਵਾੜੀ ਵਾਲੀਆਂ ਬੀਬੀਆਂ ਧਰਨਾ ਨਹੀਂ ਦਿੰਦੀਆਂ? ਕੀ ਬੇਰੁਜ਼ਗਾਰ ਧਰਨਾ ਨਹੀਂ ਦਿੰਦੇ? ਸਾਰੇ ਧਰਨਾ ਦਿੰਦੇ ਆ। ਪੀੜ ਸਿਰਫ ਕਿਸਾਨਾਂ ਦੇ ਧਰਨੇ ਤੋਂ ਹੁੰਦੀ ਹੈ। ਕਿਸਾਨਾਂ ਦੇ ਧਰਨੇ ਤੋਂ ਪੀੜ ਹੋਣ ਦਾ ਇੱਕੋ ਇੱਕ ਵੱਡਾ ਕਾਰਨ ਇਹ ਹੈ ਕਿ ਕਿਸਾਨਾਂ ਦੀ ਜਿਹੜੀ ਕਹਿ ਲਈਏ ਕਿ ਸੰਘਰਸ਼ ਦੀ ਸ਼ਕਤੀ ਆ, ਉਹ ਕਾਫੀ ਸੰਗਠਿਤ ਵੀ ਹੋ ਚੁੱਕੀ ਹੈ ਤੇ ਸਿੱਧਤ ਵੀ ਹੋ ਚੁੱਕੀ ਹੈ। ਉਹਨੂੰ ਪਤਾ ਲੱਗ ਚੁੱਕਿਆ ਕਿ ਅਸੀਂ ਹੁਣ ਇਸ ਲਹਿ ਤੇ ਚੱਲਣਾ ਹੈ, ਸਾਡੇ ਮਸਲਾ ਮੰਗੇ ਮੰਗਿਆ ਜਿਹੜੀਆਂ ਨੇ ਉਹ ਇਹ ਨੇ, ਮਸਲੇ ਇਹ ਨੇ, ਮੰਗਾਂ ਇਹ ਨੇ, ਸਾਡਾ ਇਕੱਠੇ ਹੋਏ ਬਿਨਾਂ ਸਰਨਾ ਨਹੀਂ। ਬਾਕੀ ਤਾਂ ਸਾਰੇ ਤਬਕੇ ਇੰਡਸਟਰੀਲਿਸਟ ਵੀ ਨੇ, ਦੇਖੋ ਛੋਟਾ ਇੰਡਸਟਰੀਲਿਸਟ ਅੱਡ ਰੋਲ ਰਿਹਾ, ਵੱਡਾ ਅੱਡ ਰੋਲ ਰਿਹਾ, ਜਿਹੜਾ ਦਰਮਿਆਨੇ ਸਾਈਜ਼ ਦਾ ਉਦਯੋਗਪਤੀ ਆ ਉਹ ਅਲੱਗ ਰੋਲ ਰਿਹਾ। ਕੀ ਇੰਡਸਟਰੀਲਿਸਟ, ਪੰਜਾਬ ਦੇ ਇੰਡਸਟਰੀਲਿਸਟ ਕਹਿੰਦੇ ਕਿ ਅਸੀਂ ਸਾਡਾ ਇਹ ਹੋ ਗਿਆ, ਉਹ ਹੋ ਗਿਆ। ਜਦੋਂ ਗਵਾਂਢੀ ਸੂਬਿਆਂ ਨੂੰ ਰਿਆਇਤਾਂ ਦਿੱਤੀਆਂ ਗਈਆਂ ਸੀ, ਜੇ ਪੰਜਾਬ ਦਾ ਇੰਡਸਟਰੀਲਿਸਟ ਉਸ ਸਮੇਂ ਉੱਠ ਕੇ ਖੜਾ ਹੋ ਕੇ ਬੋਲ ਪੈਂਦਾ ਤਾਂ ਸ਼ਾਇਦ ਉਹਦੀ ਇਹ ਮਾੜੀ ਹਾਲਤ ਨਹੀਂ ਸੀ ਹੋਣੀ। ਸਗੋਂ ਉਹਨੇ ਤਾਂ ਇੱਥੋਂ ਭੱਜਣ ਦਾ ਰਾਹ ਲੱਭਿਆ ਕਿ ਉਹ ਬੱਦੀ ਚਲੇ ਗਿਆ, ਨਾਲਾਗੜ੍ਹ ਚਲੇ ਗਿਆ, ਉੱਪਰ ਜਿਹੜਾ ਪਰਲੇ ਪਾਸੇ ਸੀ ਉਹ ਜੰਮੂ ਚਲੇ ਗਿਆ, ਹੁਣ ਕਹਿੰਦੇ ਅਸੀਂ ਯੂਪੀ ਚਲੇ ਜਾਣਾ। ਤੁਸੀਂ ਤਾਂ ਭੱਜਣ ਦਾ ਰਾਹ ਲੱਭ ਰਹੇ ਹੋ ਪੰਜਾਬ 'ਚ। ਪੰਜਾਬ ਨੂੰ ਤਾਂ ਤੁਸੀਂ ਜੇ ਕਹਿੰਦੇ ਹੋ ਕਿ ਅਸੀਂ ਪੰਜਾਬ ਦੇ ਖਜ਼ਾਨੇ ਲਈ ਭਰਪੂਰ ਕਰਨ ਲਈ ਆਪਣੇ ਉਦਯੋਗ ਚਲਾ ਰਹੇ, ਫਿਰ ਭੱਜੋ ਨਾ। ਫਿਰ ਜਦੋਂ ਤੁਹਾਡੇ ਨਾਲ ਸਰਕਾਰ ਧੱਕਾ ਕਰ ਰਹੀ ਹੈ, ਉਦੋਂ ਵੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ 'ਚ ਤੁਹਾਨੂੰ ਉਹਦੇ ਤੇ ਕੰਮ ਕਰਨ ਦੀ ਲੋੜ ਹੈ। ਹਰ ਵਰਗ ਹੈ ਜਿਹੜਾ ਉਹਦੀਆਂ ਦੁੱਖ ਤਕਲੀਫਾਂ ਹੁੰਦੀਆਂ ਨੇ। ਕਿਸਾਨੀ ਇਸ ਸਮੇਂ ਡੂੰਘੇ ਸੰਕਟ 'ਚ ਹੈ ਤੇ ਉਹ ਉਹਨੇ ਲੜਨਾ ਸਿੱਖ ਵੀ ਲਿਆ ਤੇ ਇਸ ਕਰਕੇ ਉਹ ਲੜਦੀ ਹੈ। ਪਰ ਮੁੱਖ ਮੰਤਰੀ ਦਾ ਇਹ ਵਰਤਾਰਾ ਬਹੁਤਾ ਮੰਨਣਯੋਗ, ਸਵੀਕਾਰ ਕਰਨ ਯੋਗ ਨਹੀਂ ਹੈ ਕਿ ਜਿਸ ਪ੍ਰਕਾਰ ਮੁੱਖ ਮੰਤਰੀ ਸੀਨੀਅਰ ਕਿਸਾਨ ਆਗੂਆਂ ਨੂੰ ਵਿਚਾਲੇ ਛੱਡ ਕੇ ਗਏ। ਰਾਹ ਲੱਭੇ ਜਾ ਸਕਦੇ ਸੀ। ਮੈਂ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਨੂੰ ਜ਼ਰੂਰਤ ਨਹੀਂ, ਮੁੱਖ ਮੰਤਰੀ ਨੇ ਜਾਣਾ ਹੈ, ਮੁੱਖ ਮੰਤਰੀ ਦਾ ਟਾਈਮ ਵੀ ਹੋ ਜਾਂਦਾ ਕਈ ਵਾਰ, ਐਸ ਕੁ ਟਾਈਮ ਮੁੱਖ ਮੰਤਰੀ ਫਿਰ ਕਈ ਜ਼ਰੂਰੀ ਕੰਮ ਵੀ ਕਰਨੇ ਹੁੰਦੇ ਆ, ਤਾਂ ਉਹ ਜਿਹੜਾ ਸ਼ਾਮ ਦਾ ਸਮਾਂ ਹੁੰਦਾ ਉਹ ਇਸ ਚੱਕਰ 'ਚ ਵੀ ਕਈ ਵਾਰ ਚੀਜ਼ਾਂ ਹੋ ਜਾਂਦੀਆਂ ਨੇ। ਪਰ ਚਲੋ ਉਹਨਾਂ ਨੇ ਡਾਕਟਰ ਕੋਲ ਜਾਣਾ ਸੀ, ਪਰ ਉਹਨਾਂ ਨੇ ਕਹਿ ਦੇਣਾ ਸੀਗਾ ਕਿ ਭਾਈ ਤੁਸੀਂ ਖੇਤੀਬਾੜੀ ਮੰਤਰੀ ਨਾਲ ਗੱਲਾਂ ਸਾਂਝੀਆਂ ਕਰ ਲਓ, ਪੰਜ ਵਾਲਾ ਧਰਨਾ ਤੁਸੀਂ ਮੇਰੀ ਅਪੀਲ ਮੰਨੋ, ਜਿੰਨੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਅਸੀਂ ਮੰਨਾਂਗੇ ਅਤੇ ਖੇਤੀਬਾੜੀ ਮੰਤਰੀ ਨਾਲ ਡਿਸਕਸ ਕਰਕੇ ਆਪਾਂ ਸਾਰੇ ਅੱਗੇ ਚੱਲਦੇ ਹਾਂ, ਤੁਸੀਂ ਪੰਜ ਵਾਲਾ ਧਰਨਾ ਅੱਗੇ ਪਿੱਛੇ ਕਰ ਲਓ ਜਾਂ ਉਹਨੂੰ ਸੰਕੇਤਕ ਕਰ ਲਓ ਵੀ ਇੱਕ ਦਿਨ ਦਾ ਧਰਨਾ ਦਿਓ, ਬਾਅਦ ਚਲੇ ਜਾਓ, ਫਿਰ ਆਪਾਂ ਕੇਂਦਰ ਨਾਲ ਵੀ ਗੱਲ ਕਰਦੇ ਹਾਂ, ਮੈਂ ਠੀਕ ਹੋ ਜਾਵਾਂ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਕੀਤੀਆਂ ਜਾ ਸਕਦੀਆਂ ਸੀ। ਤਲਖੀ ਚ ਆਉਣਾ, ਵਾਕਈ ਇਹ ਗੱਲ ਸੱਚ ਹੈ ਕਿ ਬਹੁਤ ਸਾਰੇ ਲੀਡਰ ਤਲਖੀ ਚ ਆਉਂਦੇ ਰਹੇ। ਪੰਜਾਬ ਦੇ ਅੰਦਰ ਕਈ ਮੁੱਖ ਮੰਤਰੀ ਹੋ ਗੁਜ਼ਰੇ ਨੇ, ਵੱਖ-ਵੱਖ ਯੂਨੀਅਨਾਂ ਦੇ ਬੰਦਿਆਂ ਨੂੰ ਜਦੋਂ ਤੁਸੀਂ ਮਿਲਦੇ ਹੋ ਤਾਂ ਇਸ ਤਰ੍ਹਾਂ ਨਾਲ ਕੋਈ ਤਲਖੀ 'ਚ ਹੋ ਮੀਟਿੰਗ ਛੱਡ ਕੇ ਨਹੀਂ ਜਾਂਦਾ ਕਿ ਜਾਓ ਜੀ ਜੋ ਕਰਨਾ ਕਰ ਲਓ, ਮੈਂ ਤਾਂ ਚੱਲਿਆ, ਇਸ ਸਥਿਤੀ 'ਚ ਨਹੀਂ ਜਾਂਦਾ। ਖੈਰ ਪੰਜ ਨੂੰ ਧਰਨਾ ਲੱਗਣਾ ਆ, ਮੱਕਾ ਮੋਰਚਾ ਲੱਗਣਾ, ਦੇਖਦੇ ਆ ਉਹ ਕਿਸ ਤਰ੍ਹਾਂ ਨਾਲ ਰਹਿੰਦਾ ਆ। ਸਰਕਾਰ ਟਸ ਤੋਂ ਮਸ ਹੁੰਦੀ ਹੈ, ਇਹ ਇੱਕ ਵੱਡਾ ਸਵਾਲ ਹੈ। ਜਿਸ ਪ੍ਰਕਾਰ ਮੁੱਖ ਮੰਤਰੀ ਛੱਡ ਕੇ ਗਏ ਆ, ਲੱਗਦਾ ਨਹੀਂ ਕਿ ਇਹ ਕੋਈ ਰਾਹ ਪੈਣ ਵਾਲੀ ਗੱਲ ਹੈ।